ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਨਾ, ਆਪਾਂ ਕਢਾਈ ਸਿਖਾਉਣ ਦੇ ਸੰਬੰਧੀ ਕਲਾਸਾਂ ਦੀ ਵੀਡੀਓ ਪਾ ਰਹੇ ਹਾਂ। ਇਹ ਤੋਂ ਪਹਿਲਾਂ ਆਪਾਂ ਤਿੰਨ ਕਲਾਸਾਂ ਦੀ ਵੀਡੀਓ ਪਾ ਚੁੱਕੇ ਹਾਂ, ਜਿਹਦੇ ਵਿੱਚ ਤੁਸੀਂ ਫਸਟ ਕਲਾਸ ਦੀ ਜਿਹੜੀ ਵੀਡੀਓ ਪਾਈ ਤੁਹਾਨੂੰ ਬਹੁਤ ਹੀ ਸੋਹਣਾ ਰਿਸਪੌਂਸ ਦਿੱਤਾ, ਦੂਜੀ ਕਲਾਸ ਨੂੰ ਬਹੁਤ ਸੋਹਣਾ ਰਿਸਪੌਂਸ ਦਿੱਤਾ, ਪਰ ਤੀਜੀ ਜਿਹੜੀ ਕਲਾਸ ਵਾਲੀ ਵੀਡੀਓ ਪਾਈ ਆਪਾਂ ਨਾ, ਉਹਨੂੰ ਥੋੜ੍ਹਾ ਜਿਹਾ ਘੱਟ ਰਿਸਪੌਂਸ ਆਇਆ। ਤੇ ਅਸੀਂ ਆਸ ਰੱਖਦੇ ਹਾਂ ਵੀ ਤੁਸੀਂ ਵੱਧ ਤੋਂ ਵੱਧ ਵੀਡੀਓ ਦੇਖੋ, ਸ਼ੇਅਰ ਕਰੋ, ਤਾਂ ਕਿ ਅਸੀਂ ਜਿਹੜਾ ਸੋਚਿਆ ਨਾ ਵੀ ਭੈਣਾਂ ਭਰਾਵਾਂ ਨੂੰ ਕਢਾਈ ਸਿਖਾ ਸਕੀਏ ਤੇ ਉਹ ਆਪਦਾ ਰੋਜ਼ਗਾਰ ਤੋਰ ਸਕਣ। ਤੇ ਕਿਉਂ ਜਿੰਨਾ ਤੁਸੀਂ ਵੱਧ ਤੋਂ ਵੱਧ ਵੀਡੀਓ ਦੇਖਦੇ ਹੋ, ਸਾਨੂੰ ਰਿਸਪੌਂਸ ਮਿਲਦਾ ਹੈ ਨਾ ਵੀ ਭੈਣਾਂ ਦੇਖਦੀਆਂ ਨੇ ਤੇ ਲਾਈਕ ਕਰਦੀਆਂ ਨੇ, ਸਾਡਾ ਵੀ ਉਤਸ਼ਾਹ ਸਗੋਂ ਹੋਰ ਵੀ ਜ਼ਿਆਦਾ ਵੱਧਦਾ ਤੇ ਵੀਡੀਓ ਬਣਾਉਣ ਦੇ ਵਿੱਚ ਸਾਨੂੰ ਪੂਰਾ ਜੋਸ਼ ਮਿਲਦਾ। ਅਸੀਂ ਐਂ ਲਾ ਲਓ ਵੀ ਪੂਰੇ ਜੋਸ਼ ਦੇ ਨਾਲ ਵੀਡੀਓ ਬਣਾਉਂਦੇ ਹਾਂ। ਇਸ ਕਰਕੇ ਮੈਂ ਤੁਹਾਨੂੰ ਰਿਕੁਐਸਟ ਕਰਦਾ, ਤੁਸੀਂ ਵੱਧ ਤੋਂ ਵੱਧ ਵੀਡੀਓ ਦੇਖੋ ਤੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜਿਹੜੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਨੇ ਉਹਨਾਂ ਕੋਲੇ ਵੀ ਵੀਡੀਓ ਜਾਵੇ। ਤੁਸੀਂ ਭੇਜੋ ਆਪਦੇ ਕਿਸੇ ਜਾਣ ਪਛਾਣ ਦੇ ਨੂੰ, ਉਹ ਵੀ ਦੇਖਣ, ਉਹ ਵੀ ਸਿੱਖਣ ਕਢਾਈ। ਤੇ ਅੱਜ ਜਿਹੜੀ ਆਪਾਂ ਇਹ ਕਢਾਈ ਸੰਬੰਧੀ ਆਪਾਂ ਚੌਥੀ ਕਲਾਸ ਦੀ ਵੀਡੀਓ ਲੈ ਕੇ ਆਏ ਹਾਂ, ਮਤਲਬ ਚੌਥੀ ਕਲਾਸ ਉਹ ਨਹੀਂ ਵੀ ਅੱਜ ਆਪਾਂ ਪਾਰਟ 4 ਆ ਵੀ ਕਢਾਈ ਦੀ ਜਾਣਕਾਰੀ ਸੰਬੰਧੀ। ਇਹ ਵੀ ਬਹੁਤ ਅਹਿਮ ਜਾਣਕਾਰੀ ਹੈ, ਇਹਦੇ ਸੰਬੰਧੀ ਭੈਣਾਂ ਨੇ ਕਮੈਂਟ ਕਰਿਆ ਸੀਗਾ, ਅਸੀਂ ਸੋਚਿਆ ਜੋ ਉਸ ਵਿਸ਼ੇ ਉੱਤੇ ਵੀਡੀਓ ਬਣਾਈ ਜਾਵੇ। ਤੇ ਜਿਹੜੇ ਭੈਣ ਭਰਾਵਾਂ ਨੇ ਨਾ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਆਪਣੀ ਵੀਡੀਓ ਦੇਖਦੇ ਨੇ ਪਰ ਉਹਨਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ, ਮੈਂ ਤੁਹਾਨੂੰ ਰਿਕੁਐਸਟ ਕਰਦਾ। ਤੇ ਬੈਲ ਆਈਕਨ ਨੂੰ ਵੀ ਦੱਬਿਓ, ਕਿਉਂ ਬੈਲ ਆਈਕਨ ਦੱਬੋਗੇ ਤੁਸੀਂ, ਉਹਦੇ ਨਾਲ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਤੁਰੰਤ ਮਿਲੂਗਾ। ਤੇ ਮੈਂ ਤੇ ਅਮਨ ਨੇ ਸੋਚਿਆ ਨਾ ਵੀ ਅਸੀਂ ਕਲਾਸਾਂ ਦੇ ਰਾਹੀਂ ਜਿਹੜੀਆਂ ਇਹ ਕਢਾਈ ਸਿਖਾਉਣ ਵਾਲੀਆਂ ਅਸੀਂ ਕਲਾਸਾਂ ਦੀ ਵੀਡੀਓ ਪਾ ਰਹੇ ਹਾਂ, ਵੀ ਅਸੀਂ ਸੋਚਿਆ, ਸਾਡੀ ਸੋਚ ਆ ਵੀ ਅਸੀਂ ਤੁਹਾਨੂੰ ਸਾਰਿਆਂ ਨੂੰ ਹੈ ਨਾ ਕਢਾਈ ਸਿਖਾ ਸਕੀਏ, ਜਿਹੜੇ ਭੈਣਾਂ ਅਤੇ ਭਰਾ ਕਢਾਈ ਸਿੱਖਣ ਦੇ ਚਾਹਵਾਨ ਨੇ। ਤੇ ਚਲੋ ਇੰਨਾ ਕਹਿੰਦਾ ਹੋਇਆ ਮੈਂ ਕੀ ਪਹਿਲਾ ਪਾਰਟ ਕਾਫੀ ਲੰਬਾ ਖਿੱਚ ਲਿਆ, ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਕਢਾਈ ਦੀ ਜਿਹੜਾ ਅੱਜ ਚੌਥਾ ਪਾਰਟ ਆ ਸਿਖਾਉਣ ਦੀ। ਬਹੁਤ ਵਧੀਆ ਜਾਣਕਾਰੀ ਇਹ, ਸਾਰੀ ਵੀਡੀਓ ਦੇਖਿਓ ਨਾ, ਸਕਿੱਪ ਨਾ ਕਰਿਓ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ, ਤੇ ਅਮਨ ਤੁਹਾਨੂੰ ਦੱਸਣਗੇ ਅੱਜ ਕਢਾਈ ਦੀ ਜਿਹੜੀ ਜਾਣਕਾਰੀ ਹੈ ਵੀ ਅੱਜ ਵੀ ਆਪਾਂ ਕਿਸ ਤਰੀਕੇ ਨਾਲ ਕਢਾਈ ਸਿੱਖ ਸਕਦੇ ਹਾਂ। ਚਲੋ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਲਓ ਜੀ, ਵੀਡੀਓ ਤੁਹਾਡੇ ਸਾਹਮਣੇ ਪੇਸ਼ ਆ। ਸਾਨੂੰ ਕਈ ਭੈਣਾਂ ਦਾ ਕਮੈਂਟ ਆਇਆ ਸੀਗਾ ਨਾ ਕਢਾਈ ਦੇ ਵੀ ਗੋਡੇ ਬਾਰੇ ਤੁਸੀਂ ਜਾਣਕਾਰੀ ਦਿਓ, ਤੇ ਬਾਕੀ ਜਿਹੜੀ ਇਹਦੀ ਮਸ਼ੀਨ ਦੀ ਕਢਾਈ ਵਾਲੀ ਰੇਸ ਹੁੰਦੀ ਆ ਹੈ ਨਾ ਉਹ, ਕਿਉਂਕਿ ਇਹ ਵੀ ਕਢਾਈ ਕਰਨ ਦੇ ਲਈ ਬਹੁਤ ਵਧੀਆ ਅਹਿਮ ਜਾਣਕਾਰੀ ਆ। ਇਸ ਦੇ ਲਈ ਮੈਂ ਤੇ ਅਮਨ ਨੇ ਸੋਚਿਆ ਹੈ ਨਾ ਵੀ ਜਿਹੜੀ ਮਸ਼ੀਨ ਆਪਾਂ ਉਹ ਚੱਕ ਦਿੰਦੇ ਹਾਂ, ਕਿਉਂਕਿ ਜਿਹੜੀ ਅੱਜ ਆਪਾਂ ਜਾਣਕਾਰੀ ਦੇਣੀ ਆ ਗੋਡੇ ਸੰਬੰਧੀ ਹੈ ਨਾ, ਵੀ ਬਾਕੀ ਇਹਦੇ ਉੱਤੋਂ ਦੀ ਵੀ ਆਪਾਂ ਵਧੀਆ ਢੰਗ ਨਾਲ ਤੁਹਾਨੂੰ ਦਿਖਾ ਸਕਾਂਗੇ। ਤੇ ਹੁਣ ਇਹ ਅਮਨ ਕਹਿੰਦੀ ਆਪਾਂ ਨੇ ਚੱਕੀ ਆ ਇਹ ਮਸ਼ੀਨ, ਚਲੋ ਸਫਾਈ ਕਰ ਲੈਂਦੇ ਹਾਂ। ਅਮਨ ਉਹ ਆਪਣਾ ਰੰਗ ਵਾਲੇ ਬੁਰਸ਼ ਦੇ ਨਾਲ ਸਫਾਈ ਕਰ ਰਹੇ ਨੇ, ਤੇ ਤੁਹਾਨੂੰ ਹੁਣ Aman boutique ਵਾਲੇ ਮੈਡਮ ਜੀ ਦੱਸਣਗੇ, ਅਮਨਦੀਪ ਕੌਰ, ਦੱਸੋ ਜੀ।
ਉਹ ਭੈਣਾਂ ਦਾ ਕਮੈਂਟ ਆਈ ਜਾਂਦਾ ਸੀ ਗੋਡੇ ਬਾਰੇ ਵੀ ਗੋਡਾ ਕਿਵੇਂ ਫਿੱਟ ਕਰੀਏ।
ਹਾਂ ਹਾਂ
ਜਿਵੇਂ ਆਪਣੀ ਮਸ਼ੀਨ ਹੁੰਦੀ ਆ ਹਨਾ, ਮਸ਼ੀਨ ਦਾ ਟਾਂਕਾ ਹੁੰਦਾ ਉਹ ਘੜੀ ਵਾਲਾ ਲੱਗਿਆ ਹੋਇਆ ਹੁੰਦਾ ਉਹਦੇ ਜਿਹਦੇ ਸਕਰੂ ਕੱਸਿਆ ਜਾਂਦਾ ਫਿੱਟ ਕਰਨ ਵਾਸਤੇ, ਇਹ ਉਹ ਚੀਜ਼ ਹੈ ਜਿਹੜੀ ਉਹ ਇਹਦੇ ਨਾਲ ਚੱਲਦੀ ਆ।
ਹਾਂ ਹਾਂ ਹੂੰ।
ਆਹ ਗੋਡੇ ਦਾ ਮੇਨ ਪਾਰਟ ਹੈ ਤੇ ਆਹ ਚੀਜ਼ ਆਪਾਂ ਗੋਡੇ ਨਾਲ, ਆਹ ਸਟੈਂਡ ਹੈ ਜਿਹੜਾ, ਇਹਨੂੰ ਜਿੱਥੇ ਮਰਜ਼ੀ ਕਰ ਲਓ ਆਪਾਂ।
ਇਹ ਗੋਡਾ ਹੋ ਗਿਆ।
ਹਾਂ, ਇਹ ਗੋਡਾ ਹੋ ਗਿਆ ਵੀ ਜਿਵੇਂ ਆਪਾਂ ਨੂੰ ਜਿੱਥੇ ਠੀਕ ਲੱਗਦਾ, ਮੈਨੂੰ ਇਹ ਇੱਥੇ ਜੇ ਠੀਕ ਲੱਗਦਾ, ਮਤਲਬ
ਵੀ ਜਿੱਥੇ ਤੁਹਾਨੂੰ ਕੰਫਰਟੇਬਲ ਲੱਗਦਾ ਤੁਸੀਂ ਉੱਥੇ ਕਰ ਸਕਦੇ ਹੋ, ਵੀ ਜਿੱਥੇ ਮੰਨ ਕੇ ਚੱਲੋ ਤੁਹਾਨੂੰ ਬੈਠਣ ਦੇ ਵਿੱਚ ਵੀ ਤੁਹਾਡਾ ਗੋਡਾ ਇਹਨੂੰ ਪ੍ਰੈਸ ਕਰ ਸਕਦਾ।
ਹਾਂ, ਤੇ ਇਹ ਆਪਾਂ ਗੋਡੇ ਨਾਲ ਇਹਨੂੰ ਇਸ ਤਰ੍ਹਾਂ ਪ੍ਰੈਸ ਕਰਦੇ ਹਾਂ, ਉਹ ਦੇਖੋ ਤਾਹਾਂ ਨੂੰ ਜਾਂਦੀ ਹੈ ਨਾ ਉਹ ਵਾਲੀ ਚੀਜ਼ ਐ, ਉਹ ਗੋਡਾ ਘੜੀ ਉਹਦੀ ਉਹਦੇ ਨਾਲ ਤਾਹਾਂ ਨੂੰ ਜਾਂਦੀ
ਹਾਂ, ਜਿਹੜੀ ਉਹ ਮਸ਼ੀਨ ਦੇ ਉੱਤੇ ਘੜੀ ਲੱਗੀ ਹੁੰਦੀ ਹੈ ਨਾ, ਵੀ ਟਾਂਕਾ 0 2 4, ਉਹ ਜਿਹੜਾ ਉੱਤੇ ਨੂੰ ਜਾਂਦਾ ਉਹਦੇ ਨਾਲ ਅਟੈਚ ਹੁੰਦੀ ਆ। ਫਿਰ ਅੱਗੇ ਉੱਥੇ ਮਸ਼ੀਨ ਦੀ ਸੂਈ ਹੈ ਨਾ ਆਪਣਾ ਲੈਫਟ ਰਾਈਟ ਕਰਦੇ ਆ, ਜਿੱਡਾ ਵੱਡਾ ਆਪਾਂ ਟਾਂਕਾ ਕਰਦੇ ਆ, ਛੋਟਾ ਕਰਦੇ ਆ ਹੈ ਨਾ, ਜ਼ੀਰੋ 'ਤੇ ਕਰਦੇ ਆ ਤਾਂ ਬਿਲਕੁਲ ਸਿੱਧਾ ਚੱਲਦੀ ਆ, ਕਿਉਂਕਿ ਜ਼ੀਰੋ 'ਤੇ ਫਿਰ ਇਹਨੂੰ ਪ੍ਰੈਸ ਕਰਨ ਦੀ ਲੋੜ ਨਹੀਂ ਹੁੰਦੀ ਨਾ, ਆਪਾਂ ਆਪਣਾ ਲੱਤ ਵਾਲਾ ਜਿਹੜਾ ਗੋਡਾ ਹੁੰਦਾ ਉਹ ਪਰਾਂ ਕਰ ਲੈਂਦੇ ਆ, ਉਹ ਜ਼ੀਰੋ 'ਤੇ ਚੱਲਦੀ ਆ ਫਿਰ।
ਆਹ ਚੀਜ਼ ਨਾਲ। ਤੇ ਇਹ ਆ ਹੁਣ ਇਹ ਐਵੇਂ ਫਿੱਟ ਕੀਤਾ ਹੋਇਆ ਆਹ ਚੀਜ਼ਾਂ ਨਾਲ, ਇੱਥੇ ਆ ਇਹਦੇ ਸਕਰੂ ਲੱਗੇ ਹੋਏ ਨੇ। ਇਹ ਤਾਂ ਆਪਾਂ ਨੂੰ ਤਾਂ ਜਿਵੇਂ
ਇੱਕ ਮਿੰਟ, ਉੱਤੋਂ ਹੀ ਦਿਖਾਉਣਾ, ਦਿਖਾਇਓ।
ਉੱਤੋਂ ਇਹ ਤਾਂ ਸਕਰੂ ਦਿਖਣੇ ਨਹੀਂ।
ਦੇਖਣੇ ਨਹੀਂ?
ਨਾ।
ਨੀਚੋਂ ਦਿਖਾਵਾਂ ਫਿਰ?
ਨੀਚੇ ਦਿਖਾ ਦਿਓ।
ਇੱਕ
ਜਿਵੇਂ ਆਹ ਸਟੈਂਡ ਨੇ ਇਹਦੇ ਗੋਡੇ ਦੇ, ਇਹ ਆਹ ਲੱਗਿਆ ਹੋਇਆ ਇੱਧਰ, ਆਹ ਲੱਗਿਆ ਹੋਇਆ ਤੇ ਆਹ ਚੀਜ਼ ਇਹ ਸਟੈਂਡ ਦੇ ਵਿੱਚ ਹੈ।
ਹਾਂ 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 ਹਾਂ। ਹੂੰ ਹੂੰ।
ਆਪਾਂ ਨੂੰ ਤਾਂ ਹੁਣ ਇਹ ਬਣਿਆ ਬਣਾਇਆ ਸਾਰਾ ਸਟੈਂਡ ਐਵੇਂ ਹੀ ਮਿਲਿਆ ਸੀ, ਆਹ ਸਾਰਾ ਮਤਲਬ ਮੋਟਰ ਵਗੈਰਾ ਸਾਰਾ ਫਿੱਟ ਕੀਤਾ ਕਰਾਇਆ ਹੀ ਲੈ ਕੇ ਆਏ ਆਪਾਂ ਤਾਂ ਮਿਸਤਰੀ।
ਹਾਂ, ਕਿਸੇ ਭੈਣ ਨੇ ਪੁੱਛਿਆ ਸੀ ਨਾ ਵੀ ਇਹ ਕਿਵੇਂ ਫਿੱਟ ਕੀਤਾ ਜਾਂਦਾ, ਉਹ ਦੱਸ ਦਿਓ ਨਾ ਤੁਸੀਂ।
ਹਾਂ, ਤੇ ਇਹ ਦੇਖ ਲਓ ਵੀ ਜਿਵੇਂ ਹੁਣ ਆਪਾਂ ਘਰੇ ਲਿਆ ਕੇ ਫਿਟਿੰਗ ਕਰਨੀ ਆ ਹਨਾ ਮਸ਼ੀਨ ਦੀ, ਤਾਂ ਇਹ ਇਸ ਤਰ੍ਹਾਂ ਫਿੱਟ ਹੁੰਦਾ। ਆਹ ਜਿਹੜਾ ਗੋਡਾ ਗਾ, ਇਹਨੂੰ ਆਪਾਂ ਆਪਣੇ ਹਿਸਾਬ ਨਾਲ ਇਹਨੂੰ ਸੈੱਟ ਕਰ ਸਕਦੇ ਹਾਂ। ਇਸ ਤਰ੍ਹਾਂ ਲੂਜ ਹੁੰਦਾ ਇਹ, ਇਸ ਤਰ੍ਹਾਂ ਘੁੰਮਦਾ ਇਹ, ਆਪਾਂ ਇਹਨੂੰ ਇਸ ਤਰ੍ਹਾਂ ਸੈੱਟ ਕਰ ਸਕਦੇ ਹਾਂ ਜਿੱਥੇ ਆਪਾਂ ਨੂੰ ਠੀਕ ਲੱਗਦਾ ਗਾ ਵੀ ਇੱਥੇ ਆਪਣਾ ਗੋਡਾ ਐਵੇਂ ਸਹੀ ਚੱਕ ਹੋਊ ਇਹਨੂੰ ਤਾਹਾਂ ਨੂੰ।
ਹੂੰ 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 ਹੂੰ।
ਇਸ ਤਰ੍ਹਾਂ ਇਹ ਓਨਾ ਕੀ ਤਾਹਾਂ ਨੂੰ ਜਾਂਦਾ 5 ਨੰਬਰ ਤੱਕ, ਜਿੰਨੀ ਕੁ ਆਪਾਂ ਮਸ਼ੀਨ ਦਾ ਆਪਣਾ ਟਾਂਕਾ ਹੁੰਦਾ ਗਾ ਘੜੀ ਦਾ।
ਉਹ ਜਿਹੜੇ ਸਕਰੂ ਕਹਿੰਦੇ ਉਹ ਕਿਹੜੇ ਕਹਿੰਦੇ ਆ ਨਾ?
ਉਹ ਤਾਂ ਇੱਥੇ ਲੱਗੇ ਹੋਏ ਨੇ ਸਟੈਂਡ ਦੇ, ਆਹ ਉਰੇ ਇਹਦੇ ਨਾਲ ਕਸਿਆ ਹੋਇਆ ਇਹ।
ਠੀਕ ਆ।
ਆਹ ਚੀਜ਼ ਤੇ ਉਹ ਤਾਂ ਇਹਦੇ ਨਾਲ ਕਸਿਆ ਹੋਇਆ ਇਹ ਉੱਥੇ ਲੱਗੇ ਹੋਏ ਨੇ।
ਓਕੇ ਓਕੇ Okay okay.
ਵੀ ਹੁਣ ਆਪਾਂ ਨੂੰ, ਮੈਨੂੰ ਐ ਨਹੀਂ ਸਮਝ ਆਈ ਉਹ ਭੈਣ ਵੀ ਇਹ ਉਹ ਵੀ ਇਹ ਸਾਰਾ ਸਟੈਂਡ ਬਾਰੇ ਪੁੱਛ ਰਹੇ ਸੀ ਵੀ ਕਿ ਜਾਂ ਆਹ ਇਕੱਲੇ ਗੋਡੇ ਬਾਰੇ ਪੁੱਛ ਰਹੇ ਸੀ।
ਨਹੀਂ, ਮੈਂ ਇਹਦੇ ਬਾਰੇ ਪੁੱਛਿਆ ਸੀ ਮੈਨੂੰ ਲੱਗਦਾ ਸ਼ਾਇਦ।
ਹਾਂ, ਇਹ ਤਾਂ ਬਸ ਆਪਣਾ ਐਵੇਂ ਲੂਜ ਹੁੰਦਾ, ਇਹਨੂੰ ਜਿਵੇਂ ਮਰਜ਼ੀ ਜਿੱਥੇ ਆਪਾਂ ਨੂੰ ਸੈੱਟ ਲੱਗਦਾ ਹਨਾ, ਉੱਥੇ ਤੱਕ ਆਪਾਂ ਇਹਨੂੰ ਕਰ ਸਕਦੇ ਹਾਂ।
ਹੂੰ। ਅਤੇ ਬਾਕੀ ਆਹ ਇਹਦੀ ਆਪਣੀ ਮਸ਼ੀਨ ਦੀ ਮੋਟਰ ਆ ਗਈ ਹੈ ਨਾ, ਆਹ ਦੇਖੋ ਇਹਦੇ ਬੈਲਟ ਚੜੀ ਹੋਈ ਆ।
ਹਾਂ, ਆਪਣੇ ਤਾਂ ਇਸ ਤਰ੍ਹਾਂ ਦੀ ਮੋਟਰ ਲੱਗੀ ਹੋਈ ਹੈ ਇਹਦੇ ਤੇ।
ਹਾਂ, ਅਤੇ ਆ ਗਈ ਆਪਣਾ ਇਹਦੀ ਮਸ਼ੀਨ ਦੀ ਰੇਸ।
ਕਈ ਭੈਣਾਂ ਪੁੱਛ ਲੈਂਦੀਆਂ ਨੇ ਵੀ ਕਿਹੜੀ ਮੋਟਰ ਲੱਗੀ ਹੋਈ ਹੈ।
ਇਹ ਜਦੋਂ ਆਪਾਂ ਬੈਠਦੇ ਹਾਂ ਨਾ, ਆਹ ਉਰੇ ਆਪਣਾ ਗੋਡਾ ਆ ਜਾਂਦਾ, ਗੋਡੇ ਨਾਲ ਆਪਾਂ ਇਹਨੂੰ ਪ੍ਰੈਸ ਕਰਦੇ ਹਾਂ, ਟਾਂਕਾ ਵੱਡਾ ਛੋਟਾ ਹੋ ਜਾਂਦਾ ਅਤੇ ਆਪਣੇ ਪੈਰ ਨੀਚੇ ਆ ਜਾਂਦੇ ਨੇ, ਜਿਹੜੇ ਪੈਰ ਨਾਲ ਤੁਹਾਨੂੰ ਕੰਫਰਟੇਬਲ ਲੱਗਦਾ, ਲੈਫਟ ਜਾਂ ਰਾਈਟ ਨਾਲ ਹੈ ਨਾ। ਅਤੇ ਇਹ ਆਪਣਾ ਮਸ਼ੀਨ ਦੀ ਰੇਸ ਆ ਗਈ, ਇਹਨੂੰ ਆਪਾਂ ਇੱਦਾਂ ਪ੍ਰੈਸ ਕਰਦੇ ਹਾਂ। ਜਦੋਂ ਇਹਨੂੰ ਆਪਾਂ ਹੈ ਨਾ, ਦੇਖੋ ਇਹਨੂੰ ਆਪਾਂ ਇੱਦਾਂ ਪ੍ਰੈਸ ਕਰਦੇ ਹਾਂ, ਇਹਦੇ ਨਾਲ ਆਹ ਹੁਣ ਕੀ ਰੱਸੀ ਬੰਨੀ ਹੋਈ ਹੈ ਕੀ ਆ?
ਇਹ ਆ ਚੀਜ਼ ਨਾਲ ਇਹਦਾ ਬ੍ਰੇਕ ਹੁੰਦਾ ਇਹ, ਜਦੋਂ ਆਪਾਂ ਇਹਨੂੰ ਛੱਡ ਦਿੰਨੇ ਆ, ਰੇਸ ਵੀ ਲਾ ਲਓ, ਬ੍ਰੇਕ ਵੀ, ਦੋਨੇ ਚੀਜ਼ਾਂ ਹੀ ਨੇ ਇਹ।
ਹਾਂ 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 ਹਾਂ। ਠੀਕ ਆ।
ਜਦੋਂ ਆਪਾਂ ਇਹਨੂੰ ਦੱਬਦੇ ਆ ਤਾਂ ਆਹ ਮੋਟਰ ਹੈ ਜਿਹੜੀ ਸਪੀਡ ਫੜ ਲੈਂਦੀ ਉੱਧਰੋਂ, ਤੇ ਇੱਧਰੋਂ ਜਦੋਂ ਆਪਾਂ ਛੱਡ ਦਿੰਨੇ ਆ ਇਹਨੂੰ,
ਹੂੰ ਹੂੰ ਹੂੰ।
ਇੱਕ ਮਿੰਟ, ਆਹ ਅਮਨ ਇਹਨੂੰ ਦੱਬਣਗੇ, ਦੇਖੋ ਆਹ ਦੇਖੋ, ਹਾਂ ਆਹ ਦੱਬ ਕੇ ਦਿਖਾਉਣਗੇ।
ਪੈਰ ਨਾਲ ਜ਼ਿਆਦਾ ਵਧੀਆ ਦੱਬਿਆ ਜਾਂਦਾ ਇਹ।
ਆਹ ਦੇਖੋ ਜਿਹੜਾ ਇਹਨੇ ਅਮਨ ਨੇ ਉਹ ਪਾਈ ਹੋਇਆ ਜਿਵੇਂ ਫੀਤਾ ਟਾਈਪ ਜਿਹਾ ਨਾ, ਇਹ ਆਹ ਦੇਖੋ ਪੈਰ ਨਾਲ ਪ੍ਰੈਸ ਕਰਨਗੇ ਨਾ।
ਐਂ ਪਰ ਅਸੀਂ ਆਹ ਚੀਜ਼ ਤੋਂ ਇੱਥੋਂ ਪਤਾ ਲੱਗਦਾ, ਇੱਥੋਂ ਆਹ ਚੀਜ਼ ਹੈ ਇਹਦਾ, ਇਹ ਬ੍ਰੇਕ ਨੇ ਇਹਦੇ।
ਇੱਕ ਮਿੰਟ, ਕਿੱਥੇ?
ਆਹ ਚੀਜ਼ ਹੈ ਜਿਹੜੀ ਬ੍ਰੇਕ ਨੇ ਇਹ, ਆਹ ਵਾਲੇ, ਆਹ ਇਹ ਨੀਚੇ ਹੀ ਦਿਸਣਗੇ।
ਹੂੰ ਹੂੰ ਕਿਹੜੇ? ਠੀਕ ਆ। ਤੇ
ਇਹ ਜਦੋਂ ਆਪਾਂ ਇੱਧਰੋਂ ਰੇਸ ਦੱਬਦੇ ਹਾਂ, ਇਹ ਤਾਂ
ਹਾਂ, ਤੇ ਪਹਿਲਾਂ ਇੱਧਰੋਂ ਦਿਖਾ ਦਈਏ ਨਾ। ਆਹ ਦੇਖੋ, ਇੱਥੇ ਬੰਨਿਆ ਹੋਇਆ ਨਾ, ਜਦੋਂ ਅਮਨ ਉਹ ਕਰਦੇ ਨੇ ਇਹਨੂੰ ਇੱਦਾਂ, ਇਹ ਇੱਦਾਂ ਮੂਵ ਕਰਦੀ ਆ, ਤੇ ਉਦੋਂ ਬਾਅਦ ਆ ਅੱਗੇ ਜਾ ਕੇ ਉਹ ਦੇਖੋ ਕਿਵੇਂ ਚੱਲਦਾ ਨਾ ਇਹ।
ਆਹ ਧੁਰਾ ਨਾਲ ਲੱਗ ਜਾਂਦਾ ਇਹਦਾ ਦੂਜੀ ਮੋਟਰ ਦਾ ਉੱਪਰਲੀ ਉਹਦੇ ਨਾਲ, ਫਿਰ ਇਹ ਘੁੰਮਦੀ ਆ।
ਹਾਂ, ਹੂੰ ਹੂੰ ਇਹ ਰੇਸ ਦਾ ਵੀ ਕੰਮ ਕਰਦਾ ਤੇ ਬ੍ਰੇਕ ਦਾ ਵੀ, ਹੈ ਨਾ?
ਹਾਂ, ਇਹ ਜਦੋਂ ਆਪਾਂ ਪੈਰ ਛੱਡ ਦਿੰਦੇ ਹਾਂ ਉਦੋਂ ਬ੍ਰੇਕ ਲੱਗ ਜਾਂਦਾ, ਰੁਕ ਜਾਂਦੀ ਹੈ ਮੋਟਰ ਇਸ ਤਰ੍ਹਾਂ ਬਸ ਇਹਦੀ।
ਉਹ ਠੀਕ ਆ। ਹੂੰ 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 ਅੱਛਾ, ਆਹ ਚੀਜ਼ ਲੱਗ ਜਾਂਦੀ ਹੈ ਤੇ, ਹੈ ਨਾ?
ਹਾਂ, ਆਹ ਚੀਜ਼ ਲੱਗ ਜਾਂਦੀ।
ਆਹ ਦੇਖੋ, ਆਹ ਜਿਹੜਾ ਮੋਟਰ ਦਾ ਨਾ ਇਹ ਘੁੰਮਦਾ, ਆਹ ਲਾ ਲਓ ਵੀ ਆਪਣਾ ਜਦੋਂ ਇਹਦੇ ਐ ਉੱਤੇ ਲੱਗ ਜਾਂਦਾ, ਇਹਨੂੰ ਵੀ ਬ੍ਰੇਕ ਲਾਉਂਦਾ ਨਾ।
ਹਾਂ, ਇਹ ਐਵੇਂ ਰੋਕ ਦਿੰਦਾ ਇਹਨੂੰ।
ਹਾਂ, ਇਹ ਬਨੇਸਰ ਕੰਪਨੀ ਦਾ ਲੱਗਦਾ, ਬਨੇਸਰ ਲਿਖਿਆ ਉੱਤੇ।
ਹਾਂ,
ਤੇ ਆਹ ਆ ਗਈ ਆਪਣੀ ਮੋਟਰ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ।
ਤੇ ਇਹ ਗੋਡਾ ਬਸ ਐਵੇਂ ਆਪਾਂ ਜਦੋਂ ਬੈਠੇ ਹੁੰਦੇ ਆ, ਮੈਂ ਤਾਂ ਇਸੇ ਪੈਰ ਨਾਲ
ਹਾਂ ਦੇਖੋ, ਇਹ ਅਮਨ ਹੁਣ ਤੁਹਾਨੂੰ ਪ੍ਰੈਸ ਕਰਕੇ ਦੱਸਣਗੇ ਗੋਡਾ।
ਇਹ ਇਸ ਤਰ੍ਹਾਂ ਗੋਡਾ ਕੰਮ ਕਰਦਾ ਇਹਦਾ।
ਇਹ ਐਂ ਗੋਡੇ ਨਾਲ ਇਹ ਪ੍ਰੈਸ ਕਰਨਾ ਹੁੰਦਾ। ਤੇ ਜਿਵੇਂ ਜਿਵੇਂ ਆਪਾਂ ਪ੍ਰੈਸ ਕਰਾਂਗੇ, ਜਿਹੜਾ ਉਰੇ ਆਪਾਂ ਤੁਹਾਨੂੰ ਮਸ਼ੀਨ ਦੇ ਉੱਤੇ ਘੜੀ ਦਿਖਾਈ ਤੀ ਹੈ ਨਾ, ਜਦੋਂ ਗੋਡੇ ਨੂੰ ਆਪਾਂ ਪ੍ਰੈਸ ਕਰਾਂਗੇ ਤੇ ਉਹ ਦੇਖੋ ਜਿਹੜਾ ਇਹਦੇ ਨਾਲ ਧੁਰਾ ਇਹ ਲੱਗਿਆ ਹੋਇਆ ਉੱਪਰ ਨੂੰ ਜਾਊਗਾ। ਆਹ ਜਿਹੜੀ ਹੁਣ ਮੈਂ ਤੁਹਾਨੂੰ ਉਰੇ, ਚਲੋ ਖਾਲੀ ਆ ਮਸ਼ੀਨ ਹੈ ਨਹੀਂ ਗੀ, ਮਸ਼ੀਨ ਦੇ ਉੱਤੇ ਜਿਹੜੀ ਘੜੀ ਲੱਗੀ ਹੁੰਦੀ ਆ, ਗੋਡਾ ਪ੍ਰੈਸ ਕਰਾਂਗੇ ਉਹ ਘੜੀ ਇੱਧਰ ਲੈਫਟ ਰਾਈਟ ਕਰੂਗੀ। ਆਪਣਾ ਜਿਹੜਾ ਉਹਦਾ ਟਾਂਕਾ ਹੁੰਦਾ ਨਾ, ਘੜੀ ਦੇ ਉੱਤੇ ਸੂਈ ਲੱਗੀ ਹੁੰਦੀ ਆ, ਜਿਵੇਂ ਆਪਣਾ ਟਾਈਮ ਦੇਖਣ ਵਾਲੀ ਘੜੀ ਦੇ ਉੱਤੇ ਸੂਈ ਹੁੰਦੀ ਆ। ਤੇ ਜਿਵੇਂ ਜਿੰਨਾ ਜਿੰਨਾ ਆਪਾਂ ਪ੍ਰੈਸ ਕਰਦੇ ਜਾਵਾਂਗੇ, ਜਿੰਨਾ ਵੱਧ ਕਰਾਂਗੇ, ਉਹ ਟਾਂਕਾ ਅੱਗੇ ਅੱਗੇ ਵੱਧਦਾ ਜਾਊਗਾ। ਜਿਵੇਂ 0 'ਤੇ ਵਿਦਆਊਟ ਗੋਡਾ ਤੇ 2 4 ਐਂ ਅੱਗੇ ਅੱਗੇ ਵੱਧਦਾ ਜਾਊਗਾ, ਕਢਾਈ ਚੌੜੀ ਹੁੰਦੀ ਜਾਊਗੀ। ਤੇ ਹੋਰ ਕੀ ਕਹਿੰਦੇ ਆ ਹੁਣ?
ਬਸ ਇਹਦੇ ਬਾਰੇ ਤਾਂ ਆਪਣੇ ਲਈ ਇਹੀ ਜਾਣਕਾਰੀ ਹੈ, ਜੇ ਹੋ ਸਕਦਾ ਭੈਣਾਂ ਨੂੰ ਸਮਝ ਆਈ ਹੋਊ ਆਪਣੀ ਇਹ ਗੱਲ ਦੀ ਵੀ।
ਹੂੰ ਹੂੰ ਤੇ ਇਦੋਂ ਬਾਅਦ ਇਹ ਆਪਣੀ ਚੌਥੀ ਕਲਾਸ ਹੈ ਨਾ,
ਹਾਂ।
ਤੇ ਇਦੋਂ ਬਾਅਦ ਜਿਹੜੀ ਆਪਾਂ ਪੰਜਵੀਂ ਕਲਾਸ ਵਾਲੀ ਵੀਡੀਓ ਪਾਵਾਂਗੇ, ਉਹਦੇ ਵਿੱਚ ਬਹੁਤ ਅਹਿਮ ਜਾਣਕਾਰੀ ਪਾਵਾਂਗੇ ਕਢਾਈ ਸੰਬੰਧੀ। ਉਹ ਤੋਂ ਬਿਨਾਂ ਇਹ ਲਾ ਲਓ ਵੀ ਆਪਾਂ ਕਢਾਈ ਕਰ ਹੀ ਨਹੀਂ ਸਕਦੇ, ਜਿਹੜੀ ਉਹ ਜਾਣਕਾਰੀ ਆ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਜਾਣਕਾਰੀ ਹੈ ਨਾ ਕਿੱਦਾਂ ਦੀ ਲੱਗੀ। ਤੇ ਇਸ ਸੰਬੰਧੀ ਵੀ ਪਹਿਲਾਂ ਆਪਣੇ ਭੈਣਾਂ ਨੇ ਸਾਨੂੰ ਕਮੈਂਟ ਕਰਿਆ ਸੀਗਾ ਵੀ ਜਿਹੜਾ ਆਪਾਂ ਗੋਡਾ ਵੀ ਉਹਨੂੰ ਕਿੱਦਾਂ ਫਿਕਸ ਕੀਤਾ ਜਾਂਦਾ ਤੇ ਗੋਡੇ ਨੂੰ ਕਿੱਦਾਂ ਪ੍ਰੈਸ ਕੀਤਾ ਜਾਂਦਾ ਤੇ ਜਿਹੜੀ ਆਪਣਾ ਮਸ਼ੀਨ ਦੀ ਰੇਸ ਆ ਵੀ ਉਹ ਕਿਸ ਤਰੀਕੇ ਨਾਲ ਕੰਮ ਕਰਦੀ ਆ।
ਤੇ ਉਸ ਦੇ ਲਈ ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ ਵੀ ਉਸ ਦੇ ਲਈ ਅੱਜ ਅਸੀਂ ਮਸ਼ੀਨ ਉੱਥੋਂ ਆਪਣਾ ਮੇਜ਼ ਤੋਂ ਲਾਈ ਹੈ, ਤਾਂ ਕਿ ਜਿਹੜੀ ਗੋਡੇ ਤੇ ਮਸ਼ੀਨ ਸੰਬੰਧੀ ਉਹ ਜਾਣਕਾਰੀ ਆ ਉਹ ਤੁਹਾਨੂੰ ਵਧੀਆ ਵਿਸਤਾਰ ਦੇ ਨਾਲ ਦੱਸ ਸਕੀਏ। ਤੇ ਅੱਗੇ ਤੋਂ ਵੀ ਅਸੀਂ ਤੁਹਾਡੇ ਲਈ ਕਢਾਈ ਦੀ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਮੇਰੀ ਰਿਕੁਐਸਟ ਆ ਵੀ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਰਿਸਪਾਂਸ ਦਿਆ ਕਰੋ ਤੇ ਲਾਈਕ ਕਰਿਆ ਕਰੋ ਵੱਧ ਤੋਂ ਵੱਧ, ਕਿਉਂ ਜਿੰਨਾ ਤੁਸੀਂ ਲਾਈਕ ਕਰਦੇ ਹੋ ਸਾਨੂੰ ਬਹੁਤ ਉਹਦੇ ਨਾਲ ਉਤਸ਼ਾਹ ਮਿਲਦਾ ਤੇ ਅਗਲੀ ਵੀਡੀਓ ਅਸੀਂ ਪੂਰੇ ਉਤਸ਼ਾਹ ਦੇ ਨਾਲ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਦੱਬਿਓ। ਜੇਕਰ ਸਾਡੀ ਜਾਣਕਾਰੀ ਤੁਹਾਨੂੰ ਪਸੰਦ ਆਈ ਤਾਂ ਲਾਈਕ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਤੇ ਚਲੋ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਕਢਾਈ ਦੀ ਜਾਣਕਾਰੀ ਸੰਬੰਧੀ। ਜੇਕਰ ਕੋਈ ਹੋਰ ਕਢਾਈ ਵਾਲਾ ਸੂਟ ਆਇਆ ਤਾਂ ਉਹਦੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।